ਜਿਸ ਤਰੀਕੇ ਨਾਲ ਸਰਕਾਰ ਕਹਿ ਰਹੀ ਹੈ ਕਿ ਭਾਈ ਪਾਲਿਸੀ ਅਸੀਂ ਵਾਪਸ ਲੈ ਰਹੇ ਹਾਂ, ਤੁਹਾਨੂੰ ਯਕੀਨ ਤਾਂ ਆ ਗਿਆ ਨਾ ਕਿ ਸਰਕਾਰ ਪਾਲਿਸੀ ਵਾਪਸ ਲੈਣ ਚੱਲੀ ਹੈ? ਤੁਸੀਂ ਨੋਟੀਫਿਕੇਸ਼ਨ ਤੇ ਕਿਉਂ ਗਰਾਰੀ ਹੁਣ ਫਸਾ ਲਈ ਹੈ?
ਨਹੀਂ, ਜਿਵੇਂ ਇਹਨਾਂ ਨੇ ਲੈ ਕੇ ਆਉਂਦੀ ਸੀ ਉਵੇਂ ਵਾਪਸ ਲੈ ਕੇ ਜਾਣ। ਅਸੀਂ ਜਿਹੜੇ ਤਿੰਨ ਕਾਲੇ ਕਾਨੂੰਨ ਵੀ ਉਦੋਂ ਉੱਠੇ ਸੀ ਤੇ ਇਹਨਾਂ ਨੇ ਨੋਟੀਫਿਕੇਸ਼ਨ ਕੀਤਾ ਸੀਗਾ, ਉਹਦਾ ਵੀ ਇਹਦਾ ਵੀ ਨੋਟੀਫਿਕੇਸ਼ਨ ਕਰਨ, ਦੋ ਲਾਈਨਾਂ ਲਿਖ ਕੇ ਇੱਕ ਅਫਸਰ ਦੀਆਂ ਗੱਲਾਂ ਕੱਲ ਨੂੰ ਮੁੱਕਰ ਜਾਣ ਇਹ।
ਹੂੰ ਤੁਹਾਨੂੰ ਯਕੀਨ ਨਹੀਂ ਹੈ ਸਰਕਾਰ ਤੇ ਅਫਸਰ ਤੇ?
ਨਹੀਂ ਜੀ ਨਹੀਂ, ਇਹਨਾਂ ਦਾ ਕੋਈ ਕਹਿਣੀ ਕਰਨੀ 'ਚ ਫਰਕ ਆ। ਇਹ ਤਾਂ ਕੱਲ ਤੱਕ ਹੁਣ ਇਹ ਕਹੀ ਜਾਂਦੇ ਬੜੀ ਵਧੀਆ ਪਾਲਿਸੀ, ਹੁਣ ਕੱਲ ਨੂੰ ਕਹਿਣਗੇ ਨਹੀਂ ਜੀ ਇਹ 'ਚ ਹੁਣ ਅਸੀਂ ਸੋਧਾਂ ਕਰਾਂਗੇ ਜੀ, ਹੁਣ ਇਹ ਵੀ ਆ ਰਿਹਾ ਵੀ ਉਹਦੇ 'ਚ ਸੋਧਾਂ ਕਰਾਂਗੇ, ਇਹ ਕਰਾਂਗੇ। ਤੇ ਇਹ ਪਹਿਲਾਂ ਹੀ ਰਾਏ ਲੈ ਕੇ ਕਰਨ, ਪਹਿਲਾਂ ਹੀ ਕਿਉਂ ਇਹ ਜਿਹੇ ਆਪ ਦੇ ਯੂ ਟਰਨ ਕਰਦੇ? ਹਰੇਕ ਫੈਸਲੇ ਤੇ ਇਹਨਾਂ ਦੀ ਯੂ ਟਰਨ ਹੁੰਦੀ ਆ।
ਜੀ ਲੱਖੋਵਾਲ ਸਾਹਿਬ, ਸਵਾਲ ਬਹੁਤ ਵੱਡਾ ਹੈ ਕਿ ਇਹ ਪਾਲਿਸੀ ਕਿਉਂ ਲੈ ਕੇ ਆਏ?
ਤੇ ਲੋਕਾਂ ਦੀ ਸਲਾਹ ਲੈਣ ਵੀ ਲੋਕਾਂ ਨੂੰ ਕੀ ਫਾਇਦੇ ਤੇ ਜ਼ਮੀਨਾਂ ਲੋਕ ਕਿੱਥੇ ਛੱਡਦੇ ਨੇ।
ਸਰਕਾਰ ਕਹਿ ਰਹੀ ਸੀ ਕਿ ਇਹ ਤਾਂ ਬਹੁਤ ਚੰਗੀ ਪਾਲਿਸੀ ਹੈ, ਕਿਸਾਨ ਭਰਾ ਕੋਆਪਰੇਟ ਕਰਨ, ਬਹੁਤ ਵੱਡੇ ਗਿਣਤੀ 'ਚ ਇੰਡਸਟਰੀਅਲਿਸਟ ਜਿਨ੍ਹਾਂ ਦੀਆਂ ਜ਼ਮੀਨਾਂ ਸੀ ਉਹ ਕਹਿੰਦੇ ਡੀਸੀ ਸਾਹਿਬ ਨੂੰ ਜਾ ਕੇ ਲੈਟਰ ਦੇ ਰਹੇ ਸੀ ਕੰਸੈਂਟ ਕਿ ਲੋ ਜੀ ਸਾਡੀ ਜ਼ਮੀਨ ਚੱਕੋ।
ਇਹ ਵੀ ਰੋਜ਼ ਕਹਿ ਰਹੇ ਸੀ, ਅਸੀਂ ਕੱਲ ਵੀ ਬਿਆਨ ਦਿੱਤਾ ਸੀ ਉਹਨਾਂ ਤੋਂ ਧੱਕੇ ਨਾਲ ਕਈ ਜਿਹੜੇ ਸੀਗੇ ਬਿਲਡਰ ਜਿਨ੍ਹਾਂ ਨੇ ਕੁਝ ਜ਼ਮੀਨਾਂ ਉੱਥੇ ਲਈਆਂ ਹੋਈਆਂ ਸੀ, ਉਹਨਾਂ ਤੋਂ ਇਹ ਧੱਕੇ ਨਾਲ ਪੁਲਿਸ ਰਾਹੀਂ ਇਹ ਉਹਨਾਂ ਦੇ ਦਬਾਅ ਪਾ ਰਹੇ ਸੀ। ਅਸੀਂ ਕੱਲ ਪ੍ਰੈਸ ਕਾਨਫਰੰਸ 'ਚ ਵੀ ਐਲਾਨ ਕੀਤਾ ਵੀ ਆਓ ਸਾਡੇ ਕੋਲ, ਜੇ ਤੁਹਾਡੇ ਕੋਲ ਧੱਕਾ ਕਰਦੇ ਆ, ਅਸੀਂ ਅਸੀਂ ਤੁਹਾਡੇ ਨਾਲ ਖੜੇ ਆ, ਕਿਉਂਕਿ ਲੋਕਾਂ ਦਾ ਰੋਹ ਹੀ ਐਡਾ ਹੋ ਗਿਆ ਸੀ, ਲੋਕ ਆਪ ਮੁਹਾਰੇ ਲੋਕ ਚੱਲ ਪਏ ਸੀਗੇ। ਹੁਣ ਅਸੀਂ ਜਿਵੇਂ ਚੌਵੀ ਦੀ ਕਰ ਰਹੇ ਹਾਂ, ਤੁਸੀਂ ਦੇਖਿਓ ਫਿਰ ਕਿੱਡਾ ਠਾਠਾ ਮਾਰਦਾ ਇਕੱਠ ਆ ਰਿਹਾ। ਲੋਕਾਂ ਨੇ ਤਾਂ ਇਹਨਾਂ ਨੂੰ ਪਿੰਡਾਂ 'ਚੋਂ ਵੜਨਾ ਬੰਦ ਕਰ ਦੇਣਾ ਸੀਗਾ ਜੇ ਜੇ ਹੋਰ ਥੋੜੇ ਦਿਨ ਇਹ ਅਟਕ ਜਾਂਦੇ।
ਹੂੰ ਮਤਲਬ ਹੁਣ ਕੋਈ ਪ੍ਰੋਬਲਮ ਨਹੀਂ, ਹੁਣ ਪਿੰਡਾਂ 'ਚ ਲੀਡਰ ਵੜ ਸਕਦੇ ਨੇ।
ਨਹੀਂ, ਚਲੋ ਦੇਖਦੇ ਹਾਂ ਜੇ ਪਾਲਿਸੀ ਵਾਪਸ ਲੈਂਦੇ, ਹੋਰ ਵੀ ਜਿਹੜੀਆਂ ਚੀਜ਼ਾਂ ਨੇ ਲੋਕ ਹਿਤੈਸ਼ੀ ਕਰਨ, ਲੋਕਾਂ ਦੇ ਭਲੇ ਲਈ ਕੰਮ ਕਰਨ। ਸਰਕਾਰਾਂ ਹੁੰਦੀਆਂ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨ ਲਈ। ਇੱਥੇ ਕੋਈ ਜਾਨ ਮਾਲ ਦੀ ਰਾਖੀ ਨਹੀਂ ਹੋ ਰਹੀ, ਕੋਈ ਨਸ਼ਾ ਨਹੀਂ ਬੰਦ ਹੋਇਆ ਇੱਥੇ, ਕੋਈ ਕੰਮ ਤਾਂ ਕਰਕੇ ਦਿਖਾਉਣ, ਕੋਈ ਡਿਵੈਲਪਮੈਂਟ ਕਰਨ, ਕੋਈ ਸੜਕ ਬਣਾਉਣ। ਮੇਰੇ ਦਿਨ ਤਾਂ ਰਹਿ ਗਿਆ ਸਵਾ ਡੇਢ ਸਾਲ, ਕੁਝ ਕੰਮ ਕਰਕੇ।
ਅੱਛਾ ਲੱਖੋਵਾਲ ਸਾਹਿਬ, ਸਵਾਲ ਬਹੁਤ ਵੱਡਾ ਹੈ ਕਿ ਜਿਹੜੀ ਲੈਂਡ ਪੂਲਿੰਗ ਪਾਲਿਸੀ ਸੀ, ਠੀਕ ਹੈ ਦੋ ਚਾਰ ਲਾਈਨਾਂ ਅੰਗਰੇਜ਼ੀ ਭਾਸ਼ਾ 'ਚ ਲਿਖੀਆਂ ਹੋਈਆਂ ਨੇ, ਤੁਸੀਂ ਇਸ ਤੇ ਯਕੀਨ ਨਹੀਂ ਕਰ ਰਹੇ, ਕੋਈ ਤੁਹਾਨੂੰ ਅਫੀਸ਼ੀਅਲੀ ਤੌਰ ਤੇ ਆਇਆ ਹੋਵੇ ਡੀਸੀ ਲੁਧਿਆਣਾ ਤੋਂ, ਕਿਉਂਕਿ ਚੌਵੀ ਹਜ਼ਾਰ ਏਕੜ ਉੱਥੇ ਐਕਵਾਇਰ ਕੀਤੀ ਜਾਣੀ ਸੀ, ਇਹ ਬਹੁਤ ਵੱਡਾ ਸਵਾਲ ਹੈ।
ਨਹੀਂ, ਇਹੋ ਜਿਹਾ ਕੁਝ ਨਹੀਂ ਅਜੇ ਤੱਕ ਆਇਆ ਹੈਗਾ।
ਹੂੰ ਹੂੰ ਮੋਰਚਾਬੰਦੀ ਤੁਸੀਂ ਚੱਕਣ ਜਾ ਰਹੇ ਹੋ ਇਸ ਖਬਰ ਤੋਂ ਬਾਅਦ?
ਨਹੀਂ, ਮੋਰਚਾਬੰਦੀ ਸਾਡੇ ਅਜੇ ਕਾਇਮ ਰਹੂ। ਚੌਵੀ ਦੀ ਜਿਹੜੀ ਸਾਡੀ ਜੇ ਰੈਲੀ ਆ ਉਹ ਅਸੀਂ ਅਜੇ ਕਾਇਮ ਆ। ਅਸੀਂ ਐਸਕੇਐਮ ਦੀ ਮੀਟਿੰਗ ਕੱਲ੍ਹ ਜਾਂ ਪਰਸੋਂ 'ਚ ਅਸੀਂ ਅੱਜ ਹੁਣੇ ਲੱਗੇ ਆ, ਉਹ ਅਸੀਂ ਅਰੇਂਜ ਕਰਕੇ ਐਸਕੇਐਮ ਦੀ ਅਸੀਂ ਮੀਟਿੰਗ ਕਰਾਂਗੇ,
ਹੂੰ ਜੇ ਨੋਟੀਫਿਕੇਸ਼ਨ ਚੌਵੀ ਤੋਂ ਪਹਿਲਾਂ ਆ ਗਿਆ ਲੱਖੋਵਾਲ ਸਾਹਿਬ, ਫਿਰ ਰੈਲੀ ਦਾ ਕੀ ਬਣੂਗਾ ਜੀ?
ਜੇਤੂ ਰੈਲੀ ਕਰਾਂਗੇ ਜੀ।
ਹੂੰ ਮੁੱਖ ਮੰਤਰੀ ਦਾ ਬੜਾ ਜ਼ੋਰ ਰਹੇਗਾ ਸਰਕਾਰ ਦਾ ਫਿਰ ਉਸ ਇਸ਼ੂ ਤੇ ਵੀ ਦੇਖੋ ਜੀ ਅਸੀਂ ਤਾਂ ਵਾਪਸ ਲੈ ਲਈ, ਹੁਣ ਤਾਂ ਹਟ ਜਾਓ।
ਕਰਦੇ ਆ ਰੈਲੀਆਂ, ਕਿਹੜਾ ਹੋਰ ਗੱਲਾਂ ਤੇ ਨਹੀਂ ਹੁੰਦੀਆਂ, ਅਜੇ ਕਿਹੜਾ ਇੱਕ ਇੱਕ ਮਸਲਾ ਇਹਨਾਂ ਨਾਲ।
ਲੱਖੋਵਾਲ ਸਾਹਿਬ। ਜੀ, ਬਹੁਤ ਸ਼ੁਕਰੀਆ ਹਰਿੰਦਰ ਲੱਖੋਵਾਲ ਜੀ। ਮਨੋਜ, ਨੋਟੀਫਿਕੇਸ਼ਨ ਕਦੋਂ ਆ ਰਿਹਾ ਹੁਣ?